ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਪਹੁੰਚੇ ਆ ਪਿੰਡ ਕੈਰੋਂ, ਪੱਟੀ ਤਹਿਸੀਲ, ਜ਼ਿਲ੍ਹਾ ਤਰਨਤਾਰਨ ਸਾਹਿਬ। ਪੱਟੀ ਤੋਂ ਕੋਈ 5-6 ਕਿਲੋਮੀਟਰ ਦੀ ਦੂਰੀ ਤੇ ਪਿੰਡ ਕੈਰੋਂ ਵੀਰ ਝੰਡਾ ਸਿੰਘ ਉਹਨਾਂ ਦੇ ਕੋਲ ਆਏ ਆ ਦੋਸਤੋ। ਰੂਟੀਨ ਦੇ ਵਿੱਚ ਹੀ ਵੀਰ ਝੰਡੇ ਹੁਣੀ ਕੰਮ ਕਰਦੇ ਆ, ਪਸ਼ੂ ਵਪਾਰ ਲਾਈਨ ਦਾ ਕੰਮ ਆ। ਪਸ਼ੂ ਦੋਸਤੋ ਡੇਲੀ ਰੂਟੀਨ ਦੇ ਵਿੱਚ ਹੀ ਆਉਂਦੇ ਆ। ਅੱਜ ਇਸ ਘਰੋਂ ਆਪਾਂ ਤੁਹਾਨੂੰ ਟੋਟਲ ਵੈਸੇ ਨਗ 5 ਤੋਂ 6 ਦਿਖਾਉਣੇ ਆ। ਵੈਸੇ ਟੋਟਲ 5 ਕੀ ਨਗ ਆ, ਦੋ ਵਹਿੜਾਂ, ਦੋ ਮੱਝਾਂ ਤੇ ਇੱਕ ਕੱਟੀ ਦਿਖਾ ਦਿਆਂਗੇ ਐਂਡ ਦੇ ਵਿੱਚ। ਹਰੇਕ ਭਰਾ ਨੂੰ ਹੁੰਦਾ ਵੀ ਕੱਟੀ ਕੋਈ ਸਾਲ, ਕੋਈ 8-7 ਮਹੀਨਿਆਂ ਦੀ, ਚਾਹੇ ਸਵਾ ਸਾਲ ਦੀ, ਕੋਈ 1.5 ਸਾਲ ਦੀ ਕੱਟੀ ਝੋਟੀ ਲੈ ਲਈਏ, ਠੀਕ ਹੈ ਜੀ, ਤੇ ਗਾਂਹ ਚੰਗੀ ਪ੍ਰਪੇਅਰ ਹੈ, ਚੰਗੀ ਤਿਆਰੀ ਕਰਕੇ ਝੋਟੀ ਬਣਾ ਲਈਏ, ਠੀਕ ਹੈ ਜੀ। ਇੱਕ ਕੱਟੀ ਐਂਡ ਦੇ ਵਿੱਚ ਦਿਖਾ ਦਾਂਗੇ, ਇੱਕ ਸੱਜਰ ਤਾਜੀ ਸੂਈ ਵਹਿੜ ਆ। ਤਰੀਕ ਅੱਜ 6 ਜੁਲਾਈ, ਸਮਾਂ ਮਾਰਨਿੰਗ ਦੇ ਕੋਈ 9 ਵਜੇ ਦਾ। ਆਓ ਕਰਦੇ ਆ ਪੂਰੀ ਗੱਲਬਾਤ। ਸਭ ਤੋਂ ਪਹਿਲਾਂ ਝੰਡੇ ਵੀਰ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਵੀਰ ਜੀ, ਸਤਿ ਸ੍ਰੀ ਅਕਾਲ ਜੀ।
ਹੋਰ ਭਾਜੀ ਠੀਕ ਠਾਕ?
ਵਧੀਆ ਵਧੀਆ, ਠੀਕ ਠਾਕ ਵੀਰ ਜੀ, ਤੁਸੀਂ ਸੁਣਾਓ?
ਸ਼ੁਕਰ ਹੈ ਮਾਲਕ ਦਾ, ਬਹੁਤ ਵਧੀਆ ਝੰਡੇ ਵੀਰ, ਠੀਕ ਠਾਕ ਹੈ।
ਵਧੀਆ ਵਧੀਆ, ਕਿਰਪਾ। ਹਾਂਜੀ ਹਾਂਜੀ, ਵਧੀਆ ਵਧੀਆ, ਕਿਰਪਾ ਗੁਰੂ ਰਾਮਦਾਸ ਦੀ।
ਚਲੋ ਜੀ।
ਹਾਂਜੀ
ਝੰਡੇ ਵੀਰ, ਅੱਜ ਐਨੀਮਲ ਆਪਣੇ ਕੋਲ ਟੋਟਲ 5 ਹੈਗੇ ਆ, ਦੋ ਕੁ ਮਹੀਆਂ ਤੇ ਦੋ ਵਹਿੜਾਂ ਤੇ ਇੱਕ ਕੱਟੀ ਆ ਛੋਟੀ।
ਹਾਂਜੀ ਹਾਂਜੀ।
ਠੀਕ ਆ ਭਰਾ। ਤੇ ਦੋ ਜਿਹੜੀਆਂ ਮੱਝਾਂ ਤੋਕੜ ਤੋਕੜ ਆ ਗਈਆਂ ਵਿੱਚ ਨਾਲ ਬਣੀਆਂ ਸੌਰੀਆਂ ਵੀ ਆ।
ਹਾਂ ਹਾਂਜੀ ਹਾਂਜੀ, ਬਣੀਆਂ ਸੌਰੀਆਂ ਵੀਰ ਜੀ। ਇੱਕ ਬਹੁਤ ਪਿਆਰੀ ਝੋਟੀ ਆ ਪਹਿਲਣ।
ਠੀਕ ਆ, ਠੀਕ ਆ, ਸ਼ਕੀਨ ਕੱਟੀ ਆ, ਬਿਲਕੁਲ ਛੋਟੀ ਸਿੰਗੀ ਦੇ ਵਿੱਚ ਦਿਖਾ ਦਿਆਂਗੇ।
ਹਾਂਜੀ, ਜਿਵੇਂ ਜਿਵੇਂ ਹਾਂਜੀ ਹਾਂਜੀ ਹਾਂਜੀ, ਸ਼ਕੀਨ ਕੱਟੀ। ਹਾਂਜੀ
ਇੱਕ ਇੱਧਰ ਕਿਸਾਨ ਵੀਰੋ ਤਕਰੀਬਨ ਸੱਜਰ ਤਾਜੀ ਸੂਈ ਵਹਿੜ ਦਿਖਾ ਦਿਆਂਗੇ, ਬੋਲੇ ਬੂਲੇ ਦੇ ਵਿੱਚ ਹੀ ਆ ਹਜੇ। ਸਫਾਈਆਂ ਬਹੁਤ ਖੂਬਸੂਰਤ, ਬਾਕੀ ਤੁਹਾਨੂੰ ਤਸੱਲੀ ਨਾਲ ਦਿਖਾਵਾਂਗੇ। ਬਹੁਤ ਚੰਗੀ ਕੁਆਲਿਟੀ ਦੀ ਵੱਛੀ ਵੀਰ ਝੰਡਾ ਸਿੰਘ ਹੁਣਾਂ ਦੇ ਕੋਲ ਆਈ ਹੈ, ਵਿਕਾਊ ਆ। ਮੁੱਠੀ ਮੁੱਠੀ ਥਣ ਆ, ਬਾਕੀ ਗੋਲ ਗੱਲ ਤੁਸੀਂ ਚੈੱਕ ਕਰੋਗੇ, ਬਹੁਤ ਵਧੀਆ ਚੰਗਾ ਸੁਆਦੀ ਥਣ ਲੱਗਾ। ਤੇ ਸਭ ਤੋਂ ਮੇਨ ਗੱਲ ਵੀ ਹੈ ਧੀਰੀ ਆ। ਆਮ ਨਾਰਮਲ ਘਰਾਂ ਦੇ ਵਿੱਚ ਕਿਸੇ ਨੇ ਪਸ਼ੂ ਰੱਖਣਾ ਤੇ ਕਿਸੇ ਨੂੰ ਡਰ ਹੁੰਦਾ ਵੀ ਵਹਿੜ ਲੈ ਲਈਏ ਕਿਤੇ ਗਰਮ ਸਰਦ ਨਾ ਨਿਕਲ ਆਵੇ, ਲਾਂਭੇ ਵਾਲੀ ਥਾਂ ਬਣ ਜਾਂਦੀ ਆ। ਇਹ ਸੀਲ ਸਲੱਗ ਵਹਿੜ ਤੁਹਾਨੂੰ ਆਪਾਂ ਦਿਖਾਵਾਂਗੇ। ਝੰਡੇ ਵੀਰ, ਸ਼ੁਰੂਆਤ ਕਰ ਲਈਏ ਇਸੇ ਵੱਛੀ ਤੋਂ।
ਹਾਂਜੀ ਵੀਰ ਜੀ, ਇਹ ਦੂਜਾ ਸੂਆ ਸੂਈ ਆ ਵੱਛੀ ਤੇ ਸੋਹਣੀ ਸਟਾਰਟਿੰਗ ਆ ਵੀਰ ਜੀ।
ਸੂਆ ਕਿੰਨਵਾਂ ਸੂਈ ਆ? ਹਾਂ, ਠੀਕ ਆ ਵੀ, ਠੀਕ ਆ।
ਹਾਂਜੀ ਹਾਂਜੀ।
ਦੂਜਾ ਸੂਆ ਚ ਕਿੰਨੇ ਦਿਨਾਂ ਦੇ ਵਿੱਚ?
ਇਹ ਅੱਜ ਵੀਰ ਜੀ ਇਹਨੂੰ ਤੀਜਾ ਦਿਨ ਆ, ਪਰਸੋਂ ਦੀ ਸੂਈ ਆ ਵੱਛੀ।
ਪਰਸੋਂ ਦੀ ਸੂਈ ਆ ਦੋਸਤੋ, ਮਗਰ ਵੀ ਵੱਛੀ ਆ, ਪਲੱਸ ਪੁਆਇੰਟ ਆ, ਮਗਰ ਵੀ ਵੱਛੀ ਆ, ਠੀਕ ਆ ਜੀ।
ਹਾਂਜੀ ਤੇ ਹਾਂਜੀ
ਸੋ ਦੂਜਾ ਸੂਆ ਵੱਛੀ ਤੁਹਾਨੂੰ ਦਿਖਾਉਣੇ ਆ ਤੇ ਚੌਗੀ ਛਿੱਗੀ ਹੈ ਨਾ, ਠੀਕ ਆ ਜੀ, ਚੌਗੀ ਛਿੱਗੀ ਆ ਵੱਛੀ, ਠੀਕ ਆ ਜੀ।
ਹਾਂਜੀ ਹਾਂਜੀ, ਚੌਗੀ ਛਿੱਗੀ ਵੀਰ ਜੀ ਇਹ। ਹਾਂਜੀ
ਬਾਕੀ ਮੇਰਾ ਭਰਾ ਹਾਈਟ ਲੈਂਥ ਤੁਸੀਂ ਚੈੱਕ ਕਰ ਸਕਦੇ ਜੇ। ਜਿਹੜੇ ਭਰਾ ਨੇ ਘਰੇ ਚੋਣ ਨੂੰ ਲੈਣੀ ਹੈ, ਕਿਉਂਕਿ ਹਰੇਕ ਵੀਰ ਨੇ ਘਰੇ ਚੁਆਈ ਵਾਸਤੇ ਹੀ ਪਸ਼ੂ ਖਰੀਦਣਾ ਹੁੰਦਾ, ਜ਼ਿਆਦਾਤਰ ਡੇਅਰੀਆਂ ਦੇ ਵਿੱਚ ਵੀ ਪਸ਼ੂ ਜਾਂਦੇ ਆ, ਮਤਲਬ ਤਾਂ ਮੈਂ ਗੱਲ ਕੀਤੀ ਆ। ਘਰੇ ਕਿਸੇ ਭਰਾ ਨੇ ਪਸ਼ੂ ਰੱਖਣਾ ਤੇ ਉਹਨਾਂ ਲਈ ਬੜੀ ਚੰਗੀ ਆ, ਲਾਹੇਵੰਦ ਆ, ਕਿਉਂਕਿ ਇੱਕ ਤਾਂ ਨਵਾਂ ਅੰਗ ਆ ਤੇ ਨਾਲ ਦੀ ਨਾਲ ਕਰਮਾਂ ਵਾਲੀ ਕੋਈ 5-7 ਸੂਏ ਦੁੱਧ ਪਿਆਉਣ ਵਾਲੀ ਆ। ਹਾਈਟ ਲੈਂਥ ਤੁਹਾਡੇ ਸਾਹਮਣੇ ਆ, ਬਾਕੀ ਖਲੋਣੀ ਖਲਾਣੀ ਵੱਛੀ ਦੀ ਚੈੱਕ ਕਰੋ, ਬਾ ਕਮਾਲ, ਠੀਕ ਆ ਜੀ।
ਤੇ ਹਾਂਜੀ, ਬਾਕੀ ਥਣਾਂ ਦੀ ਕੁਆਲਿਟੀ ਆ ਵੇਖੋ ਵੀਰ ਜੀ, ਭਾਵੇਂ ਇਦਾਂ ਹੀ ਬਹਿ ਜਾਓ।
ਸੋ ਜਿੱਦਾਂ ਮਰਜ਼ੀ ਬੈਠ ਕੇ, ਜਿੱਥੇ ਮਰਜ਼ੀ ਡੱਕ ਕੇ ਤਸੱਲੀ ਕਰੀ ਚਲੋ, ਇਹ ਨੀ ਕਰਮਾਂ ਵਾਲੀ ਪੈਰ ਇੱਕ ਥਾਂ ਦੂਜੀ ਥਾਂ ਪੁੱਟਦੀ।
ਹਾਂਜੀ, ਆ ਵੇਖੋ ਡੱਕ ਕੇ ਜਿੱਦਾਂ ਮਰਜ਼ੀ ਮੰਨ ਲਓ, ਇਹ ਗੱਲ ਹੈਗੀ ਵੀ ਕੋਈ ਲੱਤ ਛਾਰ ਵੀਰ ਜੀ, ਬਹੁਤ ਕੁਆਲਿਟੀ ਆ। ਬਾਕੀ ਇਹ ਆ ਵੀ ਦੁੱਧ ਦੀ ਵੀ ਵੀਰ ਜੀ ਪੂਰੀ ਵਧੀਆ ਸ਼ੁਰੂਆਤ ਆ
ਅੱਜ ਝੰਡੇ ਵੀ 17-18 ਲੀਟਰ ਬੌਲਾ।
ਵੀਰ ਜੀ, 20 ਦੇ ਨੇੜੇ ਤੇੜੇ ਹੋਣਾ ਜੀ ਹੁਣ।
ਅੱਛਾ, ਲਓ ਵੀ 20 ਲੀਟਰ ਦੇ ਨੇੜੇ ਤੇੜ।
ਹਾਂਜੀ ਹਾਂਜੀ, ਬਾਕੀ ਇਹਨੇ ਦੇ ਜਿਹੜੀ ਆ 18 ਲੀਟਰ ਦੀ ਤੇ ਵੀਰ ਜੀ ਫੁੱਲ ਗਰੰਟੀ, ਜਿੱਦਾਂ ਮੇਰੇ ਪੁੱਤ ਵੱਛੀ ਖੋਲ ਲੈਣੀ ਨਾਲ।
ਠੀਕ ਆ, ਠੀਕ ਆ।
ਹਾਂ ਤੇ
ਲਓ ਵੀ 18-17 ਲੀਟਰ ਇਸ ਵਕਤ ਬੌਲਾ ਹੀ ਆ ਕਰਮਾਂ ਵਾਲੀ ਥੱਲੇ।
ਹਾਂਜੀ
ਤੇ ਸ਼ੁਰੂਆਤ ਦੇ ਵਿੱਚ ਹੀ ਤੁਸੀਂ ਦੇਖ ਲਿਆ ਵੀ ਚੰਗੀ ਸ਼ੁਰੂਆਤ ਕੀਤੀ ਆ।
ਮਗਰ ਵੱਛੀ ਜਿਹੜੀ ਦਿਖਾਵਾਂਗੇ, ਕਿਸੇ ਭਰਾ ਨੇ ਚੰਗਾ ਹੀ ਸੀਮਨ ਭਰਾਇਆ HF breed ਦਾ। ਸੋ ਵੱਛੀ ਚੰਗੀ ਪਾ ਦਿੱਤੀ ਹੈ।
ਬਹੁਤ ਵਧੀਆ ਵੀਰ ਜੀ ਸੀਮਨ, ਬੜੇ ਚੰਗੇ ਵੇਖੋ ਕੱਦ ਕਾਠਾ।
ਨਾੜੂਆ ਨਾਲ ਦਿਖਾਈ ਦਊਗਾ ਤੁਹਾਨੂੰ, ਥੋੜਾ ਜਿਹਾ ਨਾੜੂਆ ਵੀਰ ਝੰਡਾ ਦਾ ਵੀ ਮਾੜੋ ਟੁੱਟ ਗਿਆ ਜਾਂ ਵੱਢਤਾ ਮਾੜੋ।
ਹਾਂਜੀ ਹਾਂਜੀ, ਉੱਤੋਂ ਟੁੱਟ ਗਿਆ ਕਿਤੇ ਸੈੱਟ ਤੋਂ ਹੈਗਾ ਵੀਰ ਜੀ। ਆ ਵੇਖੋ ਜੇ ਗਿੱਲਾ ਹੀ ਆ ਵੇਖੋ, ਆ ਵੇਖੋ, ਹਾਂ ਹਾਂ ਹਾਂਜੀ ਹਾਂ
ਆਹ ਵੇਖੋ, ਨਾੜੂਆ ਨਾਲ ਤੁਹਾਨੂੰ ਦਿਖਾਈ ਦਊਗਾ, ਨਾੜੂ ਨਾਲ ਦਿਖਾਈ ਦਊਗਾ, ਠੀਕ ਆ ਜੀ। ਸੋ ਵੱਛੀ ਬਹੁਤ ਖੂਬਸੂਰਤ ਆ, ਛੋਟੀ ਟੇਲ ਆ, ਛੋਟੀ ਜੀ ਪੂਛ ਆ ਮਗਰ, ਤੇ ਚੰਗੀ ਕੁਆਲਿਟੀ ਦੀ ਮਗਰ ਵੱਛੀ ਆ।
ਹਾਂ
ਸਭ ਤੋਂ ਮੇਨ ਗੱਲ ਆ ਵੀ ਜਿਹੜੀ ਇਹ ਧੀਰੀ ਬਹੁਤ ਜ਼ਿਆਦੀ ਆ।
ਹਾਂ,
ਸੋ ਆਪਾਂ ਕਾਫੀ ਦੂਰ ਲੈ ਕੇ ਵੀ ਗਏ ਆ, ਤੋਰ ਕੇ ਵੀ ਲਿਆਏ, ਕੋਈ ਇਹਨੇ ਕਾਲਾ ਛਾਲਾ ਪਨ ਨਹੀਂ ਕੀਤਾ ਹੈਗਾ।
ਜਿੱਦਾਂ ਮਰਜ਼ੀ ਵੀਰ ਜੀ, ਕੋਈ ਗੱਲ ਨਹੀਂ ਆ, ਜਿੱਦਾਂ ਮਰਜ਼ੀ। ਚਲੋ ਇਹ ਗੱਲ ਹੈਗੀ ਆ ਵੀ ਆਪਾਂ ਤੋਂ ਨਾ ਹੈ ਵੀ 22 23 ਵੀਰ ਜੀ ਅਸੀਂ ਪਹਿਲੇ ਸੂਏ ਚ ਹੋਇਆ ਤੇ ਥੱਲਿਓ, ਠੀਕ ਹੈ ਨਾ ਗੱਲ।
ਹਾਂ ਹਾਂ,
ਤੇ ਬਾਕੀ ਜਿਸ ਤਰ੍ਹਾਂ ਕਰਮਾਂ ਵਾਲੀ ਦੀ ਛਟਾ ਨਾ।
ਬਾਕੀ ਵਹਿੜਾਂ ਦਾ ਝੰਡੇ ਵੀਰ ਕੋਈ ਝੂਠ ਨਹੀਂ, ਇਹਨਾਂ ਨੂੰ ਜਿੰਨਾ ਪਾ ਲਓ ਓਨਾ ਹੀ ਦੇ ਦਿੰਦੀਆਂ ਨੇ।
ਹਾਂਜੀ ਹਾਂਜੀ, ਤੇ ਬਾਕੀ ਇਹ ਗੱਲ ਹੈਗੀ ਹੁਣ ਤੇ ਚਲੋ ਵੀਰ ਜੀ ਭਾਵੇਂ ਕੋਈ ਅਜੇ ਚਲੋ ਆਪਾਂ ਦੁੱਧ ਦੇ ਜਿਹੜਾ ਵਾ ਹਿਸਾਬ ਵੀ ਲਾਇਆ ਵਾ ਵੀ ਮੰਨ ਲਓ 18 20 18 ਵੀ ਹੈਗਾ ਵਾ, ਪਰ ਜਿਹੜੇ ਹਿਸਾਬ ਨਾਲ ਵੇਖੋ ਵੱਛੀ ਨੂੰ ਕੁਆਲਿਟੀ ਲੱਗੀ ਆ, ਵੰਡ ਵਿਰਲ ਲੱਗੇ ਆ, ਵੱਛੀ ਜਿਹੜੀ ਆ ਵੀਰ ਜੀ 25, ਹਾਂ 24 25 ਦੇ ਵੀਰ ਜੀ ਚੱਲੂਗੀ ਕਰਮਾਂ ਵਾਲੀ।
ਹਾਂ ਹਾਂ, ਬਿਲਕੁਲ ਬਿਲਕੁਲ, ਆਰ ਉਰ ਚੰਗੇ ਹਨਾ,
ਆ ਵੇਖੋ ਜਿਸ ਤਰ੍ਹਾਂ ਮਰਜ਼ੀ ਮੰਨ ਲਓ ਆਵੇ ਥਣ, ਭਾਵੇਂ ਹੱਥੀਂ ਚਵਾਈ ਕਰ ਲੇ।
ਨਹੀਂ ਪਿਆਰੀ ਹੈ ਬੱਚੀ। ਸੋ ਇਹ ਤਾਂ ਜਿੱਦਾਂ ਮਰਜ਼ੀ ਮੇਰਾ ਵੀਰ, ਕੋਈ ਛੋਟਾ ਬੱਚਾ ਵੀ ਇਹਦੇ ਨਾਲ ਸ਼ੈਤਾਨੀਆਂ ਕਰੀ ਗਿਆ, ਇਹ ਨਹੀਂ ਕਰਮ ਵਾਲੇ ਕੋਈ ਡਰ ਨਹੀਂ ਵੀ ਕੋਈ ਲੱਤ ਚੁੱਕ ਜੇ।
ਹਾਂਜੀ ਹਾਂਜੀ, ਫਿਰ ਵੀਰ ਜੀ ਜੰਮ ਪਲ ਚੰਗਾ ਵਾ ਵੈੜ ਨੂੰ, ਇਹ ਨਹੀਂ ਵੀ ਮੰਨ ਲਓ ਕੋਈ ਲਿੱਸੀ ਆ ਚਾਹੇ ਕੋਈ, ਚਲੋ ਸੂਸ ਵਾਹ ਚ ਆਈ ਕਰਕੇ ਥੋੜਾ ਜਿਹਾ ਡੰਗਰ ਤੁਹਾਨੂੰ ਪਤਾ ਹੁੰਦਾ ਵਾ।
ਆ ਚੰਗੀ ਆ, ਠੀਕ ਆ ਠੀਕ ਆ। ਝੰਡੇ ਚੰਗੀ ਆ ਵੱਛੀ ਵੀਰੇ, ਤੇ ਕੀ ਮੁੱਲ ਕੀ ਡਿਮਾਂਡ ਦੀ ਰਹੂਗੀ?
ਤੇ ਬਾਕੀ ਹਾਂ ਮੁੱਲ ਤੇ ਵੀਰ ਜੀ ਭਾਵੇਂ 85 ਕਰ ਲਈਏ, ਵੱਛੀ ਜਿਸ ਤਰ੍ਹਾਂ ਦੀ ਆ ਕਰਮਾਂ ਵਾਲੀ ਆਂਦੀ ਆ ਵੀ ਕਰੋ ਕੁਆਲਿਟੀ।
ਹਾਂ, ਜਾਇਜ਼ ਕਰਕੇ ਆਪਾਂ ਦੇਣੀ ਆ।
ਹਾਂਜੀ,
ਹਾਂ, ਨਹੀਂ ਨਹੀਂ, ਜਾਇਜ਼ ਕਰਕੇ ਦੇਣੀ ਆ, ਆਪਾਂ ਇੱਕੋ ਇੱਕ ਗੱਲ ਹੀ ਕਰਨੀ ਵੀਰੇ।
80 ਦੀ ਦੇ ਦਈਏ ਵੀਰ ਜੀ।
80 ਦੀ ਥੋੜਾ ਨੇੜੇ ਕਰ ਦਈਏ, ਕੰਮ ਜ਼ਿਆਦਾ ਮਹਿੰਗਾ ਕੰਮ।
ਹਾਂ ਚਲੋ ਵੀਰ ਜੀ ਇਦਾਂ ਵਾ ਵੀ ਫਿਰ ਆਪਾਂ ਨਾ ਮੰਨ ਲਓ ਇਹ ਗੱਲ ਹੈਗੀ ਆ ਵੀ
ਹਾਂ, ਆਪ ਹੀ ਕਰਦੇ, ਪਹੁੰਚ ਕਰਨੀ, ਪਹੁੰਚ ਕਰਦੇ ਇੱਥੇ ਜਿੱਦਾਂ ਮਰਜ਼ੀ ਸੈਟਿੰਗ।
ਪਹੁੰਚ ਮੁੜ ਕੇ ਨਾ ਚਲੋ ਇੰਨਾ ਵਾ ਵੀ ਵੀਰ ਭਰਾ ਆਖ ਦਿੰਦੇ ਆ ਵੀ ਮੰਨ ਲਓ ਕਿੱਦਾਂ ਵਾ ਪਹੁੰਚ ਹੀ ਕਰ ਦਾਂਗੇ ਵੀਰ ਜੀ।
ਆ ਕਿੰਨੇ ਚ?
ਹਾਂ ਨਾ ਵੀਰ ਜੀ 76,000 ਚ ਆਪਾਂ ਵੱਛੀ ਪਹੁੰਚ ਕਰ ਦਾਂਗੇ।
76,000 ਚ।
ਹਾਂਜੀ, ਥਣ ਦੀ ਮੰਨ ਲਾ ਕੋਈ ਭੂਰ ਹੋਵੇ, ਛੱਟਾ ਹੋਵੇ, ਕੋਈ ਭਾਵੇਂ ਵੰਗਾ ਪਾ ਲਓ ਕਰਮਾਂ ਵਾਲੀ ਨੂੰ ਤੇ ਭਾਵੇਂ ਇਦਾਂ ਹੀ ਆ ਵੇਖੋ ਬਹਿ ਜਾਓ, ਕੋਈ ਇਹ ਥੋੜਾ ਵੀ ਮੰਨ ਲਓ ਇਹਨੇ ਕਰਮਾਂ ਵਾਲੀ ਨੇ ਕਿਤੇ ਕੋਈ ਲੱਤ ਬਾਂਹ ਕੋਈ ਚੜ।
ਠੀਕ ਆ ਠੀਕ ਆ ਠੀਕ ਆ, ਬਈ ਗੱਲ ਹੀ ਕੋਈ ਨਹੀਂ, ਪੂਰੀ ਤਸੱਲੀ ਆ।
ਹਾਂ ਦੋ ਆ ਕਰਮਾਂ ਵਾਲੀਆਂ, ਮੰਨ ਲਓ ਇਹ ਗੱਲ ਹੈਗੀ ਆ 18।
ਠੀਕ ਆ, 76,000 ਦੀ ਦੋਸਤੋ ਇਹ ਵੱਛੀ ਵੀਰ ਝੰਡਾ ਦਾ ਵੀ ਦੇਣੀ ਆਪਾਂ।
ਹਾਂਜੀ ਹਾਂ,
ਬਾਕੀ ਮੇਰਾ ਭਰਾ ਕਰੋ ਪਹਿਲ ਕਦਮੀ, ਚੰਗੀ ਵੈੜ ਆ ਜਿੱਦੀਆਂ।
ਬਾਕੀ ਜਿਸ ਤਰ੍ਹਾਂ ਮਰਜ਼ੀ ਵੀਰ ਜੀ ਕੱਲੀ ਕੱਲੀ ਚੀਜ਼ ਨੂੰ ਕਨਫਰਮ ਕਰ ਲੇ ਕੋਈ।
ਵਾਹ,
ਮੰਨ ਲਓ ਇਹ ਗੱਲ ਹੈਗੀ ਆ ਚੌਕ ਦੇ ਦੰਦ ਬਰਾਬਰ ਕੀਤੇ ਆ, ਛੇਕ ਦੇ ਜਿਹੜੇ ਆ ਜੇ ਉਹ ਕੀਤੇ ਨਹੀਂਗੇ ਪੂਰੇ, ਅਜੇ ਕੱਢਣੀ ਦਈ ਬਸ ਕੱਢੀਆਂ ਹੀ ਆ।
ਹਾਂ ਠੀਕ ਆ ਵੀਰ,
ਚੌਗੀ ਲਾ ਲਈਏ ਆਪਾਂ, ਕੋਈ ਛਿੱਗੀ ਲਾ ਲਈਏ, ਮੰਨ ਲਓ ਛਿੱਗੀ ਹੋਈ ਨਹੀਂਗੀ ਬੱਚੀ ਅਜੇ ਕਿਤੇ, ਤੁਹਾਨੂੰ ਪਤਾ ਖੀਰੀ ਦੋਂਦੀ ਸੂਈ ਪਹਿਲੇ ਸੂਏ ਕਿਤੇ ਵੀਰ ਜੀ।
ਚਲੋ ਠੀਕ ਆ, ਬਿਲਕੁਲ ਬਿਲਕੁਲ ਬਿਲਕੁਲ।
ਹਾਂਜੀ ਹਾਂਜੀ ਤੇ
ਲਓ ਵੀ ਚੰਗੀ ਵੈੜ ਆ, ਠੀਕ ਆ ਜੀ। ਬਾਕੀ ਰੇਟ ਵੀ ਤੁਹਾਨੂੰ ਦੱਸ ਦਿੱਤਾ, ਕਰ ਲਓ ਸੰਪਰਕ। ਧੀਰਾਪਣ ਬਹੁਤ ਆ ਵੈੜ ਦੇ ਵਿੱਚ। ਇੱਧਰ ਸੈਕਿੰਡ ਨੰਬਰ ਤੇ ਇੱਕ ਕੱਟੀ ਦਿਖਾਉਣੀ ਤੁਹਾਨੂੰ ਝੋਟੀ। ਇਹ ਕਰਮਾਂ ਵਾਲੀ ਸੂਈ ਵੀਰ ਝੰਡੇ ਦੂਜੇ ਸੂਬੇ 'ਚ ਹੀ ਚੱਲਣ ਡਈ ਆ।
ਹਾਂਜੀ ਹਾਂਜੀ, ਇਹ ਦੂਜੇ ਸੂਏ ਵਾਲੀ ਵੀਰ ਜੀ ਗੱਭਣਾ ਗਾਂ ਆ।
ਗਾਂ ਹੁਣ ਪਹਿਲੇ 'ਚ ਆ ਨਾ, ਹੁਣ ਦੁੱਧ ਜਿਹੜਾ ਦੇ ਰਹੀ ਉਹ ਪਹਿਲੇ ਪ੍ਰੈਜ਼ੈਂਟ ਟਾਈਮ ਪਹਿਲੇ ਸੂਬੇ 'ਚ ਦੁੱਧ ਕਿੰਨਾ ਇਹਦੇ ਥੱਲੇ ਹੋਣਾ?
ਹਾਂਜੀ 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 ਹਾਂਜੀ, ਪਹਿਲੇ ਦੁੱਧ ਵੀ ਇਹਦੇ ਕੋਲੇ ਹੋਣਾ ਹੈਗਾ 6 ਕਿਲੋ।
ਲਓ ਜੀ 6 ਕਿਲੋ ਧਾਰਾਂ ਨੇ। ਬਾਕੀ ਕੱਟੀ ਝੋਟੀ ਦਾ ਸਿੰਗ ਵੇਖੋ, ਮੁੰਦਰੀ ਸਿੰਗ ਆ, ਛੋਟੀ, ਠੀਕ ਆ ਜੀ, ਕੋਕੇ ਜੜੇ ਪਏ ਆ।
ਹਾਂ ਹਾਂਜੀ
ਇੱਧਰ ਵੇਖੋ, ਠੀਕ ਆ ਜੀ। ਮਿਲਦੀ ਕਿਵੇਂ ਝੰਡੇ ਵੀਰ?
ਵੀਰ ਜੀ ਇਦਾਂ ਹੀ ਮੁੱਠ ਚੋਕਰ ਸੁੱਟ ਕੇ ਇਦਾਂ ਹੀ ਧੀਰਾ ਪਣ ਕਿਤੇ ਆਪਣੇ ਕੋ ਆਣ ਕੇ ਵੀ ਨੀ ਕਰਮਾਂ ਵਾਲੀ ਨੇ ਖਰਾਬ ਕੀਤਾ।
ਠੀਕ ਆ ਠੀਕ
ਉੱਥੇ ਵੀ ਆਪਾਂ ਪਹਾੜੇ ਵਿੱਚ ਹੋਈ ਤੇ ਇੱਥੇ ਵੀ ਇਦਾਂ ਹੀ ਪਹਾੜੇ ਤੇ ਆਪਾਂ ਵਿੱਚ ਹੁਣ ਵੀਡੀਓ 'ਚ ਚੋ ਕੇ ਵਿਖਾਉਣੀ ਆ।
ਠੀਕ ਆ। ਲਿਆਓ ਨਿੱਕੇ ਵੀਰ, ਖੋਲ ਕੇ ਤੋੜ ਕੇ ਦਿਖਾ ਦਿਆ ਜੀ ਦੋਸਤੋ।
ਹਾਂਜੀ ਹਾਂਜੀ, ਤੇ ਬਹੁਤ ਜ਼ਿਆਦੀ ਵੀਰ ਜੀ ਠੰਡੀ ਧੀਰੀ ਕਰਮਾਂ ਵਾਲੀ।
ਅੱਗੇ ਮਹੀਨੇ ਕੁ ਦੀ ਬਣੀ ਸੌਰੀ ਆ
ਹਾਂਜੀ ਹਾਂਜੀ, ਮਹੀਨੇ ਕੁ ਦੀ ਬਣੀ ਸੋਰੀ ਵੀਰ ਜੀ, ਆਪਾਂ ਨੂੰ ਸਾਂਝ ਵਾਲਿਆਂ ਬੰਦਿਆਂ ਕੋਲ ਲਈ, ਆਪਣੇ ਲਾਗੋਂ ਲਈ ਆ।
ਲੈ ਵੀ, ਠੀਕ ਆ ਜੀ।
ਤੇ ਬਾਕੀ ਇਹ ਗੱਲ ਹੈਗੀ ਆ ਵੀ ਮਾਲੀ ਤੋਂ ਵੀਰ ਜੀ ਹੋਈ। ਹਾਂਜੀ ਹਾਂਜੀ, ਤੇ ਹੂੰ
ਬਾਕੀ ਝੋਟੀ ਦੋਸਤੋ ਬਹੁਤ ਖੂਬਸੂਰਤ ਆ, ਪਿੱਠ ਪੁੜਾ ਤੁਸੀਂ ਚੈੱਕ ਕਰ ਲਓ, ਹੱਡੀ ਸਿੰਗਲ ਆ, ਪਿੰਡਾ ਪਤਲਾ, ਥਣ ਲੇਵੇ ਦੀ ਤੁਹਾਨੂੰ ਦਿਖਾ ਦਿੱਤੀ ਆ। ਮਿਲਦੀ ਮੁੱਠ ਕੁ ਵੀਰਾਂ ਦਾ ਵੀ ਚੋਕਰ ਪਾ ਦਿਓ, ਆਟਾ ਪਾ ਦਿਓ, ਜਿਹੜਾ ਵੀ ਲਲਚਾ, ਠੀਕ ਆ ਜੀ, ਲੈਂਦੀ ਆ।
ਹਾਂਜੀ।
ਉਹ ਸੁੱਟ ਕੇ ਅੱਗੇ ਪਾ ਕੇ ਤੇ ਜਿਹੜੀ ਚਵਾਈ ਕਰਾਉਂਦੀ ਆ, ਕੋਈ ਕਾਹਲੀ ਨਹੀਂ ਪੈਂਦੀ ਤੇ ਕੋਈ ਡੰਗ ਨਹੀਂ ਭੰਨਦੀ, ਠੀਕ ਆ। ਆਹ ਦੇਖੋ।
ਹਾਂ, ਨਾ ਨਾ, ਡਾਂਗ ਅੱਪ ਤੇ ਭੰਨਣ ਦਾ ਵੀਰ ਜੀ ਕੋਈ ਇਹਨੂੰ ਕਰਮਾਂ ਵਾਲੀ ਨੂੰ ਪਤਾ ਹੀ ਨਹੀਂ ਤੇ ਵੀ ਮੰਨ ਲਓ ਇਹ ਗੱਲ ਹੈਗੀ ਵੀ ਨਹੀਂ ਤੇ ਕਈ ਡੰਗਰ ਓਪਰੇ ਥਾਂ ਆਣ ਕੇ ਕਰਦੇ ਨਾ, ਤੇ ਆਪਣੇ ਕੋਲ ਵੀ ਨਹੀਂ ਕੀਤਾ ਇਹਨੇ ਕਿਤੇ ਮਾਸਾ ਜਿੰਨਾ ਵੀ ਨਹੀਂ ਕਰਮਾਂ ਵਾਲੀ ਨੇ ਕਿਤੇ।
ਹਾਂ, ਸੋ ਬਾਕੀ ਆਹ ਲੇਵੇ ਦੀ ਬਣਤਰ ਆ। ਹਾਂ ਹਾਂ, ਦੁੱਧ 6 ਕਿਲੋ ਆ।
ਹਾਂ, 6 ਕਿਲੋ ਵੀਰ ਜੀ ਦੁੱਧ ਜਿਹੜਾ।
ਲਓ ਜੀ, 6 ਕਿਲੋ ਦੁੱਧ ਆ ਇਸ ਝੋਟੀ ਦੇ ਥੱਲੇ, ਠੀਕ ਆ ਜੀ।
ਹਾਂ, ਹੈ ਪੱਠਿਆਂ ਦਾ ਹੀ ਆ ਵੀਰ ਜੀ, ਕੋਈ ਦਾਣਾ ਦੂਣਾ ਚੰਗਾ ਵੰਡ ਵੜੇਵਾ ਕੋਈ ਪਾਊ।
ਸੋ ਗਾਂ ਦੂਜੇ ਸੂਏ ਲਈ ਬਣੀ ਆ, ਠੀਕ ਆ ਜੀ, ਮਾਲੀ ਤੋਂ ਹੀ ਬਣੀ ਹਨਾ, ਬਣੀ ਮਾਲੀ ਤੋਂ ਹੀ ਆ।
ਹਾਂਜੀ ਹਾਂਜੀ, ਮਾਲੀ ਤੋਂ ਬਣੀ ਆ ਵੀਰ ਜੀ। ਹਾਂ
ਮਹੀਨੇ ਕੁ ਦੀ ਬਣੀ ਸੌਰੀ ਆ, ਨਿਕਲ ਆਉਂਦੀ ਆ ਗਾਂ ਕਿਸੇ ਭਰਾ ਦੀ, ਚਲੋ ਕਿਸਮਤ ਹੁੰਦੀ ਆ, ਲੱਕ ਹੁੰਦਾ, ਪਸ਼ੂ ਬਣਿਆ ਹੋਣਾ ਚਾਹੀਦਾ ਤੇ ਨਿਕਲ ਵੀ ਆਉਂਦੇ ਆ, ਠੀਕ ਆ ਜੀ।
ਹਾਂ ਹਾਂ ਹਾਂ, ਗੱਲ ਇਹ ਆ ਵੀਰ ਜੀ, ਮਹੀਨੇ ਦੇ ਲਗਭਗ ਹੋ ਗਿਆ ਵਾ, 15 ਦਿਨਾਂ ਨੂੰ 20 ਦਿਨਾਂ ਨੂੰ ਕੋਈ ਚੈੱਕ ਕਰਾ ਲੇ ਤੇ ਮੰਨ ਲਓ ਇਹ ਗੱਲ ਹੈਗੀ ਆ ਤੇ ਝੋਟੀ ਨੇ ਨਿਕਲਣਾ ਹੀ ਨਿਕਲਣਾ ਵੀਰ ਜੀ।
ਆਹ ਦੇਖੋ। ਹੂੰ ਹੂੰ
ਤੇ ਹਾਂਜੀ, ਇਹ ਹਾਂਜੀ
ਬਿਲਕੁਲ ਬਿਲਕੁਲ। ਲਓ ਵੀ ਪਿਆਰੀ ਆ, ਚੰਗੀ ਝੋਟੀ ਆ। ਬਾਕੀ ਮੇਰਾ ਭਰਾ ਤੁਹਾਨੂੰ ਬਹਿਣੀ ਵਾਲੇ ਪਾਸੇ ਆਪਾਂ ਦਿਖਾ ਰਹੇ ਆ।
ਹਾਂ
ਲੇਵੇ ਲੂਵੇ ਦੀ ਬਣਤਰ ਵਧੀਆ, ਬਾਕੀ ਥਣ ਥੁਣ ਵਧੀਆ।
ਹਾਂ ਵੀਰ ਜੀ ਬਰਾਬਰ ਥੋੜਾ, ਚਲੋ ਇੰਨਾ ਵਾ ਵੀ ਸਾਈਡ ਥੋੜੀ ਜਿਹੀ ਮੈਨੂੰ ਲੱਗਦਾ ਜਿਸ ਤਰ੍ਹਾਂ ਹੁੰਦੀ ਆ ਪਹਿਲਾਂ।
ਧਾਰਾਂ ਧੁਰਾਂ ਦੀ ਝੰਡੇ ਵੀ ਰੱਖਦੇ ਪਿਛਲੇ ਦੀ ਬਰਾਬਰ ਆ, ਮਲੂਮ ਜੀ ਹੁੰਦੀ ਆ। ਹਾਂ ਹਾਂ,
ਹਾਂਜੀ, ਮਲੂਮੀ ਜੀ। ਬਾਕੀ ਵੀਰ ਜੀ ਡੋਕੇ ਦਾ ਵੀ ਫਰਕ ਹੋਊ ਤੇ ਆਪਣੀ ਫੁੱਲ ਗਰੰਟੀ, ਕੋਈ ਝੋਟੀ ਲੱਦ ਕੇ ਵਾਪਸ ਘੱਲ ਦੇ।
ਠੀਕ ਆ ਜੀ।
ਠੀਕ ਹੈ ਨਾ ਗੱਲ? ਇਹ ਨਹੀਂ ਮੰਨ ਲਓ ਇਹ ਗੱਲ ਹੈਗੀ ਆ ਵੀ ਜਿਸ ਤਰ੍ਹਾਂ ਤੁਹਾਨੂੰ ਦੱਸਣ ਦਿਆ ਕੋਈ ਡੋਕੇ ਦਾ ਹੋਊ।
ਆਹ ਲਓ ਜੀ, ਠੀਕ ਆ ਜੀ। ਕਿਉਂਕਿ ਜਿਹੜੇ ਪਾਰਕੂ ਭਰਾ, ਠੀਕ ਆ ਜੀ, ਆਪਣੇ ਪਾਰਕੂ ਭਰਾ ਵੀ ਕਾਫੀ ਆ, ਉਹਨਾਂ ਮਾੜਾ ਵੇਖ ਕੇ ਸਾਰ ਆਪ ਵੀ ਆਈਡੀਆ ਲਾਉਣਾ ਹੁੰਦਾ ਵੀ ਦੱਸਿਆ ਨਹੀਂਗਾ, ਮਾੜਾ ਮੋੜ ਬੇਮਲੂਮੀ ਜੀ ਲੱਗੂਗੀ ਵੀ ਕਿਸੇ ਭਰਾ ਨੂੰ ਮਾੜੀ ਸਾਈਡ ਹੁੰਦੀ ਆ, ਪਰ ਧਾਰਾਂ ਦਾ ਫਰਕ ਨਹੀਂਗਾ।
ਹਾਂ ਤੇ ਹਾਂ ਹਾਂ, ਕਿਉਂ ਵੀਰ ਜੀ ਪਹਿਲਾਂ, ਹਾਂ ਪਹਿਲਾਂ ਦੱਸਾਂਗੇ ਵੀਰ ਜੀ, ਇਹ ਥੋੜਾ ਵੀ ਮੰਨ ਲਓ ਇਹ ਗੱਲ ਹੈਗੀ ਮੁੜ ਕੇ ਕੋਈ ਭੈਣ ਭਰਾ ਕਿ ਨਹੀਂ।
ਠੀਕ ਆ। ਝੰਡੇ ਵੀਰੇ, ਕੀ ਮੁੱਲ ਕੀ ਡਿਮਾਂਡ ਅੱਜ ਦੀ ਘੜੀ ਕੀ ਕਰਦੇ ਆ ਦੇਣ ਲੈਣ?
ਹਾਂਜੀ ਵੀਰ ਜੀ, ਮੁੱਲ ਭਾਵੇਂ ਝੋਟੀ ਦਾ 70 ਕਰ ਲਈਏ, 75 ਕਰ ਲਈਏ, ਜਾਇਜ਼ ਵੀਰ ਜੀ ਫਿਰ ਇਹ ਆ 60,000 ਰੁਪਈਏ ਚ ਪਹੁੰਚ ਹੋਣੀ, ਜੇ ਚੋਂ ਛੋੜ ਹੀ ਹੋਣੀ ਆ।
ਹਾਂ, ਜਾਇਜ਼ ਜੀ ਕਰਕੇ ਦੇ। 60,000 ਚੋਂ।
60,000 ਚ ਪਹੁੰਚ ਹੋ ਜੂਗੀ ਵੀਰ ਜੀ 100 ਕਿਲੋਮੀਟਰ ਦੇ ਵਿੱਚ।
ਹੂੰ ਹੂੰ ਹੂੰ
ਤੇ ਬਾਕੀ ਇਹ ਗੱਲ ਹੈਗੀ ਆ ਵੀ ਜਿਹੜਾ ਜੋ ਹੋਣਾ ਵਾ ਇਹ ਇਹਨਾਂ ਦੋਵਾਂ ਦੇ ਵੀਰ ਜੀ ਹਾਂ ਨਾ ਵਾਲੇ ਰੇਟ ਹੀ ਆ।
ਠੀਕ ਆ,
ਕਿਉਂ ਜ਼ਿਆਦਾ ਇਹ ਗੱਲ ਹੈਗੀ ਮੁੜ ਕੇ ਕਈ ਭੈਣ ਭਰਾ ਦਿੰਦੇ ਯਾਰ ਆਹ ਗੱਲ ਦੱਸੋ, ਆਹ ਦੱਸੋ, ਫਿਰ ਇਸ ਕਰਕੇ ਦੱਸ ਦਈਦਾ ਜਾਇਜ਼ ਵੀ ਮੁੱਲ 75 ਜੇ, ਤੇ ਬਾਕੀ ਇਹ ਗੱਲ ਹੈਗੀ 60 ਚ ਪਹੁੰਚ ਹੋ ਜੂਗੀ ਵੀਰ ਜੀ ਝੋਟੀ।
ਠੀਕ ਆ। ਲਓ ਵੀ ਇਹ 60,000 ਦੇ ਵਿੱਚ ਝੋਟੀ ਦੋਸਤੋ ਪਹੁੰਚ ਹੋ ਜਾਊਗੀ।
ਹਾਂਜੀ ਹਾਂਜੀ
6 ਕਿਲੋ ਦੁੱਧ ਪਹਾੜੇ ਤੇ ਚਾੜ ਤੇ ਲੱਗੀ ਆ।
ਹਾਂ
ਬਾਕੀ ਸੁੰਦਰਤਾ ਬਹੁਤ ਆ ਝੋਟੀ ਦੀ, ਉਹਦੇ ਵਿੱਚ ਆਪਾਂ ਕੋਈ ਦੋ ਰਾਇਆਂ ਨਹੀਂ ਗੀਆਂ। ਮੁੰਦਰੀ ਬਿਲਕੁਲ ਕੋਕਾ ਪੀਸ ਆ, ਛੋਟੀ ਸਿੰਗੀ।
ਅਗਲੇ ਦੇ ਘਰ ਦੀ ਵੀ ਵੀਰ ਜੀ ਆਪਣੀ ਗਰੰਟੀ ਫੁੱਲ ਪਹਾੜੇ ਤੇ ਨਾ ਮਿਲੇ ਤੇ।
ਠੀਕ ਆ।
ਹਾਂ, ਜੇ ਝੋਟੀ ਟੀਕਾ ਲਵਾ ਜੇ ਨਾ ਅਗਲੇ ਦੇ ਘਰ ਜਾ ਕੇ ਵੀ ਉਸ ਚੀਜ਼ ਦੀ ਵੀ ਆਪਣੀ ਗਰੰਟੀ ਹੋਊ।
ਹਾਂ, ਬਸ ਠੀਕ ਆ ਜੀ, ਗੱਲ ਹੀ ਪਰੇ ਦੀ ਹੋ ਗਈ ਆ।
ਹਾਂਜੀ ਹਾਂਜੀ ਹਾਂ
ਇੱਧਰ ਝੰਡੇ ਵੀਰ ਇੱਕ ਆ ਵੀ ਬਹੁਤ ਵਧੀਆ ਚੰਗੀ ਮੱਝ ਆ।
ਹਾਂਜੀ, ਇਹ ਖੀਰੀ ਦੋਂਦੀ ਆ ਵੀਰ ਜੀ।
ਇਹ ਮੱਝ ਖੀਰੀ ਦੋਂਦੀ ਆ।
ਹਾਂਜੀ, ਇਹ ਖੀਰੀ ਦੋਂਦੀ ਆ।
ਬਹੁਤ ਵਧੀਆ, ਬਹੁਤ ਵਧੀਆ। ਢਾਲੀ ਆ ਗਈ ਨਾਲ ਦੀ ਨਾਲ।
ਹਾਂਜੀ, ਢਾਲੀ ਆ।
ਝੰਡਾ ਵੀਰ ਹੱਸ ਪਿਆ ਵੇਲਾ, ਹੁਣ ਝੰਡੇ ਵੀਰ ਮਜ਼ਾਕ ਕਰਦਾ ਮੈਂ।
ਹਾਂਜੀ ਹਾਂਜੀ ਹਾਂਜੀ, ਚਲੋ ਵੀਰ ਜੀ ਇਹ ਗੱਲ ਹੈਗੀ ਆ ਵੀ ਨਵੀਂ ਆ, ਚਲੋ ਚਲੋ ਖੀਰੀ ਦੋਂਦੀ ਤੇ ਕੀ ਆ, ਹਾਸੇ ਮਜ਼ਾਕ ਨਾਲ ਗੱਲ ਚੱਲਦੀ ਆ, ਬਾਕੀ ਇਹ ਆ ਵੀ ਹੈ ਨਵੀਂ ਆ ਮੈਂ ਇਹ।
ਹੈਂ ਆ ਠੀਕ ਆ। ਲਓ ਵੀ ਇਹ ਢਾਲੀਆਂ ਦੇ ਵਿੱਚ ਜਿਵੇਂ ਇੱਕ ਸਿੰਗ ਮੀਨਾ ਥੱਲੇ ਵੇਖੋ ਢੇਲੀ ਆ, ਇੱਕ ਸਿੰਘ ਪੈਕ ਸਾਈਡ ਤੋਂ ਜਿਹੜਾ ਮੁੜਿਆ, ਠੀਕ ਆ ਜੀ।
ਹਾਂਜੀ ਬਰੀਡ ਉਹਦਾ ਵੇਖੋ, ਅੱਖ ਉੱਖ ਕਿੱਡੀ ਕਾਲੀ ਵੇਖੋ, ਮੱਥਾ ਤੇ ਮੰਨ ਲਓ ਹੈਗੀ ਸਾਰੀ, ਮੰਨ ਲਓ ਇਹ ਗੱਲ ਹੈਗੀ ਆਈ ਥੋੜੀ ਜਿਹੀ ਉਹੋ ਜੀ ਸੇਵਾ ਚੋਂ ਆ।
ਫੇਸ ਫੂਸ ਕੁਆਲਿਟੀ ਚੰਗੀ ਆ।
ਤੇ ਬਾਕੀ ਇਹ ਗੱਲ ਹੈਗੀ ਆ ਸੇਵਾ ਵੀਰ ਜੀ ਹੋ ਗਈ।
ਹਾਂ
ਮੈਂ ਇਹਦੇ ਦੁੱਧ ਚਲੋ ਹੁਣ ਤੇ 5 ਕਿਲੋ ਹੀ ਇਹਦੇ ਕੋਲ।
ਹਾਂ
ਤੇ ਬਾਕੀ ਉਤਰਾ ਚਲੋ ਇਹ ਗੱਲ ਹੈਗੀ ਵੀਰ ਜੀ, ਮਿੱਠੀ ਇਹ ਵੀ ਕਰਮਾਂ ਵਾਲੀ ਬੜੀ ਆ।
ਹਾਂ
ਆਪਣੇ ਕੋ ਮੰਨ ਲਓ ਇਹ ਗੱਲ ਹੈਗੀ ਆ ਵੀ ਉੱਥੇ ਚਲੋ ਭੈਣ ਹੋਣੀ ਚਾਹੁੰਦੇ ਸੀ, ਉਹਨਾਂ ਨੇ ਮੰਨ ਲਓ ਧਾਰ ਤੇ ਹੀ ਮਿਲਦੀ ਜੇ, ਕੋਈ ਪਹਾੜਾ ਨਹੀਂ ਪਾਉਣਾ ਪੈਂਦਾ, ਕੋਈ ਨਹੀਂ ਕੋਈ ਗੱਲ ਨਹੀਂ ਬਾਤ ਨਹੀਂ, ਏਦਾਂ ਹੀ ਮੰਨ ਲਓ।
ਆ ਹਾਂ, ਬਿਲਕੁਲ ਜੀ, ਬਿਲਕੁਲ ਬਿਲਕੁਲ। ਲਓ ਵੀ ਮੱਝ ਮੇਰਾ ਭਰਾ ਚੈੱਕ ਕਰੋ, ਠੀਕ ਆ ਜੀ।
ਹਾਂਜੀ ਹਾਂ।
ਚੰਗੀ ਥਾਂ ਤੇ ਉਸਤਾਦਾਂ ਕੋਲੇ ਚਲੀ ਜਾਵੇ ਤੇ ਬੰਦਾ ਉਹਦੇ ਵੀ ਖਿਡਾਰੀ ਬਣ ਜਾਂਦਾ, ਉਹੋ ਜਿਹੀ ਥਾਂ ਤੇ ਰਹਿ ਜੇ ਤੇ ਬੰਦਾ ਅਨਾੜੀ ਬਣ ਜਾਂਦਾ, ਉਹ ਗੱਲਬਾਤ ਆ।
ਵੀਰ ਜੀ ਮੰਨ ਲਓ ਵੇਖੋ ਕੱਦ ਕਾਠਾ ਕਿੰਨਾ ਲੱਗਾ ਮੈਂ ਨੂੰ ਹੈਂ।
ਬਾਕੀ ਮੇਰਾ ਭਰਾ ਮੱਝ ਦੀ ਤੁਸੀਂ ਬਰੀਕੀ ਵੇਖ ਸਕਦੇ ਜੇ, ਪਤਲਾ ਪਿੰਡਾ, ਸੋਹਣਾ ਪਿੱਠ ਪੂੜਾ, ਬਾਕੀ ਰਾਜੀ ਥੋੜਾ ਜਿਹਾ ਮੇਰਾ ਭਰਾ ਕੋਈ ਕਰ ਲਵੇ, ਸੇਵਾ ਕਰ ਲਵੇ, ਰਾਜੀ ਹੋ ਗਈ ਗਾਂ ਨੂੰ ਕਰਮਾਂ ਵਾਲੀ ਨਾਲ ਦੀ ਨਾਲ ਦੁੱਧ ਵੀ ਪੈ ਜਾਊਗੀ ਤੇ ਅੱਜ ਵੀ ਤੁਹਾਨੂੰ ਜਾਇਜ਼ ਰੇਟ ਦੇ ਵਿੱਚ ਮਿਲ ਜਾਣੀ ਹੈ।
ਹਾਂਜੀ ਹਾਂ ਹਾਂ ਹਾਂ।
ਇਸ ਵਕਤ ਝੰਡੇ ਵੀਰ ਦੁੱਧ ਸਹੀ ਕਿੰਨਾ ਦੇ ਥੱਲੇ? 5
ਦੁੱਧ ਵੀਰ ਜੀ 5 ਕਿਲੋ ਦੁੱਧ ਆ ਟਾਈਮ ਜਿਹੜਾ ਸਹੀ ਆ।
5 ਕਿਲੋ।
ਹਾਂਜੀ ਹਾਂਜੀ। ਇਹਨੂੰ ਅੱਜ 5-7 ਦਿਨ ਵੀਰ ਜੀ ਬਣੀ ਨੂੰ ਵੀ ਹੋ ਗਏ ਆ।
ਠੀਕ ਹੈ, AI ਹੋਈ ਆ।
ਹਾਂਜੀ ਹਾਂਜੀ
ਲਓ ਵੀ AI ਹੋਈ ਆ, ਠੀਕ ਆ ਜੀ।
ਹਾਂ
5-7 ਕੁ ਦਿਨਾਂ ਦੇ ਅੱਗੇ ਬਣੀ ਸੌਰੀ ਵੀ ਆ, 5 ਕਿਲੋ ਧਾਰਾਂ ਵੀ ਆ।
ਹਾਂ ਹਾਂ।
ਆਪਣੇ ਕੋਲ ਜਿਹੜੀ ਆਪਣੇ ਕੋਲ ਆਣ ਕੇ ਗੱਲ ਕਰਦੇ ਝੰਡੇ ਵੀਰ, ਇੱਥੇ ਕੋਈ ਟੀਕਾ ਲਿਆ ਕੇ ਪਹਾੜੇ ਤੇ ਆ ਮਿਲਦੀ, ਧਾਰ ਤੇ ਮਿਲਦੀ, ਕਿਵੇਂ ਮਿਲਦੀ?
ਮੈਂ ਇਹਨਾਂ ਵੀ ਵੀਰ ਜੀ ਆਪਣੇ ਕੋਲ ਨੇ ਥੋੜਾ ਜਿਹਾ ਲਿਆ ਕੀਤਾ ਵਾ, ਜਿਹਨੇ ਨਹੀਂ ਕੀਤਾ ਨਹੀਂ ਕੀਤਾ, ਆਪਣੇ ਕੋ ਕੀਤਾ ਇਹਨੇ ਮੰਨ ਲਓ ਰਾਤੀ।
ਠੀਕ ਆ,
ਤੇ ਬਾਕੀ ਇਹ ਗੱਲ ਹੈਗੀ ਆ ਵੀ ਹੁਣ ਵੀਰ ਜੀ ਆਪਾਂ ਚੋਣ ਵਾਲੀ ਆਪਣੇ ਕੋਲ ਰਾਤ ਹੀ ਆਈ ਹੈ, ਠੀਕ ਹੈ ਨਾ ਗੱਲ।
ਠੀਕ ਆ, ਠੀਕ ਆ, ਠੀਕ ਆ,
ਹੁਣ ਚਲੋ ਇਹ ਗੱਲ ਹੈਗੀ ਮਾੜਾ ਜਿਹਾ ਲਾ ਕੇ ਨਾ ਤਾਂ ਫੁੜਕ, ਇਹ ਨਹੀਂ ਵੀ ਮੰਨ ਲਓ ਟੱਪਦੀ ਚਾਹੇ ਕੋਈ ਇਹੋ ਜੀ ਗੱਲ ਆ, ਮਾਰ ਚੋਕਰ ਪਾ ਕੇ ਮੰਨ ਲਓ ਇਦਾਂ ਹੀ ਚੋਲੀ ਆ।
ਆ ਠੀਕ ਆ, ਠੀਕ ਆ।
ਹਾਂ ਤੇ
ਲਓ ਵੀ ਬੇਮਲੂਮਾ ਵੀਰਾਂ ਦਾ ਵੀ ਟੀਕਾ ਆਪਾਂ ਲਾਇਆ ਸੀਗਾ, ਉਹਦੇ ਤੋਂ ਬਾਅਦ ਜਿਹੜੀ ਆਪਣੇ ਲਈ ਆ ਨਵੀਂ ਥਾਂ ਤੇ ਆ ਕੇ ਹੱਤਲ ਪਸ਼ੂ ਵੈਸੇ ਵੀ ਕੋਈ ਨਾ ਕਿਤੇ ਟੀਕਾ ਲਵਾ ਸਕਦਾ।
ਹਾਂ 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 ਬਸ ਬਸ।
ਤੇ ਬਾਕੀ ਮੱਝ ਆਪਾਂ ਤੁਹਾਨੂੰ ਦਿਖਾ ਦਿੱਤੀ ਹੈ ਪ੍ਰੋਪਰ, 5 ਕਿਲੋ ਧਾਰਾਂ ਨੇ ਦੇ ਥੱਲੇ, 5-7 ਕੁ ਦਿਨਾਂ ਦੀ ਪਾਣੀ ਸੌਰੀ ਆ।
ਤਿੰਨ ਚਾਰ ਚਲੋ ਜਿਹੜਾ ਟੀਕੇ ਦੀ ਵੀ ਵੀਰ ਜੀ ਗੱਲ ਆ ਨਾ, 3-4 ਦਿਨਾਂ ਤੋਂ ਵੱਧ ਮੈਂ ਟੀਕਾ ਲੈ ਜੇ ਤੇ ਕੋਈ ਲੱਦ ਕੇ ਆਪਣੇ ਕੋਲ ਘੱਲ ਦੇ, ਜੇ ਕਹੇ ਕੋਈ ਨਾ ਅਗਲੇ ਨੂੰ ਹੋਵੇ ਨਾ ਵੀ ਟੀਕੇ ਵਾਲਾ ਵਾ ਦੁੱਧ ਚਾਹੇ ਕਿਵੇਂ ਆ।
ਠੀਕ, ਹਾਂ ਹਾਂ
ਮੰਨ ਲਓ 3-4 ਦਿਨ ਇਹਨੂੰ ਮੈਂ ਇਹਨੂੰ ਰੱਖਿਆ ਆਪਣੇ ਕੋਲ, ਜੇ ਕਹੇ ਮੰਨ ਲਓ ਟੀਕੇ ਤੇ, ਉਸ ਤੋਂ ਬਾਅਦ ਆ ਨਾ ਧਾਰ ਤੇ ਮੱਝ ਮਿਲੇ ਤੇ ਮੈਂ ਆਪਾਂ ਵਾਪਸ ਲੈ ਆਵਾਂਗੇ।
ਹਾਂ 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 ਹਾਂ, ਠੀਕ ਆ ਭਾਜੀ।
ਹਾਂਜੀ ਹਾਂਜੀ ਹਾਂ ਬਸ ਹਾਂ
ਲਓ ਵੀ ਇਹ ਦੋਸਤੋ ਮੱਝ ਦੀ ਗੱਲਬਾਤ ਆ, ਕਿਉਂਕਿ ਪਿੱਛੋਂ ਗਿੱਜੀ ਗਜਾਈ ਆਈ ਆ, ਵਪਾਰ ਲੈਣ ਦੇ ਵਿੱਚ ਚਲੋ ਉਹਨਾਂ ਨੇ ਸੇਲ ਕਰਤੀ, ਝੰਡੇ ਨੇ ਖਰੀਦ ਲਈ ਆ।
ਹਾਂ
ਅੱਗੋਂ ਵਪਾਰ ਲੈਣ ਦਾ ਕੰਮ ਇਹਨਾਂ ਨੇ ਗਾਂਹ ਵੇਚ ਦੇਣੀ ਆ।
ਹਾਂ
ਮਤਲਬ 2-4 ਦਿਨਾਂ ਦੇ ਵਿੱਚ ਫੇਰ ਕਰਮਾਂ ਵਾਲੀ ਪਹਾੜੇ ਤੇ ਮਿਲਦੀ ਰਹੀ ਆ, ਡਿੱਗ ਡਿੱਗ ਕੇ ਪਸ਼ੂ ਮਿਲਣਾ ਸ਼ੁਰੂ ਕਰ ਜਾਂਦੇ ਆ।
ਹਾਂ।
ਵੀ ਇਹੋ ਜਿਹੇ ਮਿੱਠੇ ਠੰਡੇ ਪਸ਼ੂ ਵੀ ਹੁੰਦੇ ਵੀ ਟਾਈਮੋ ਟਾਈਮ ਜਿਹੜੇ ਆਂਦੇ ਆ ਵੀ ਆਜੋ ਚੋਵੋ।
ਆਪਣੇ ਕੋਲ ਨਾਲੇ ਵੀਰ ਜੀ ਆਪਣੇ ਕੋਲ ਵੀਡੀਓ ਬਣੀ ਪਈ, ਜਦੋਂ ਮੰਨ ਲਓ ਨੇ ਭੈਣ ਨੇ ਪਸਮਾਈ ਨਾ ਧਾਰ ਲੈ ਕੇ, ਉਹ ਆਂਦੀ ਵੀ ਜੇ ਤੁਸੀਂ ਗਾੜੀ ਕੋਈ ਚੀਜ਼ ਨਹੀਂ ਪਾਉਣੀ, ਐਦਾਂ ਹੀ ਮੰਨ ਲਓ ਬਹਿ ਜਾਓ ਥੱਲੇ ਤੇ ਧਾਰ ਦਓ ਤੇ ਪਸਮ ਪੈਂਦੀ ਹੈ।
ਹਾਂ ਹਾਂ, ਠੀਕ ਆ, ਠੀਕ ਆ, ਠੀਕ ਆ,
ਆਪਣੇ ਕੋਲ ਵੀਡੀਓ ਬਣੀ ਪਈ ਆ। ਮਿੱਟੀ ਚਲੋ ਇੰਨੀਆਂ, ਚਲੋ ਤੁਹਾਨੂੰ ਪਤਾ ਨਾਨੀਆਂ ਦੋਹਤੀਆਂ ਚੋਂ ਧੀਆਂ ਪੁੱਤਾਂ ਚੋਂ ਮਾਲ ਨਿਕਲਦਾ ਵਾ, ਤੁਹਾਨੂੰ ਪਤਾ ਫਿਰ ਫਰਕ ਤੇ ਪੈਂਦਾ ਹੀ ਆ ਦਿਹਾੜੀ ਡੰਗ ਤੇ।
ਪੈਂਦਾ ਹੀ ਆ।
ਚਲੋ ਇਹ ਗੱਲ ਹੈਗੀ ਆ ਕਰਦਾ ਹੀ ਆ। ਬਾਕੀ ਥਣ ਚੱਡੇ ਵਾਲੀ ਆ, ਕੱਦ ਕਾਠਾ ਵੇਖੋ ਵੀਰ ਜੀ ਕਿੱਡਾ ਲੱਗਾ।
ਚੰਗੀ ਆ, ਮੈਂ ਚੰਗੀ ਆ।
ਮੈਂ ਹਾਂਜੀ
ਝੰਡੇ ਵੀਰੇ ਕੀ ਮੁੱਲ ਆ, ਕੀ ਮੰਗ ਕਰਦਾ ਜੀ?
ਮੁੱਲ ਵੀਰ ਜੀ ਇਹਦਾ ਭਾਵੇਂ 50 ਕਰ ਲਈਏ 55 ਕਰ ਲਈਏ, ਇਹ ਹਾਂ ਨਾ 46 ਦੀ ਪਹੁੰਚ ਹੋ ਜੂਗੀ।
46,000 ਦੀ।
ਹਾਂਜੀ 46 ਦੀ ਪਹੁੰਚ ਹੋ ਜੂਗੀ।
ਠੀਕ ਆ,
ਹਾਂਜੀ ਚੰਗੀ ਜੇ ਮੰਨ ਲਓ ਡੰਗਾ ਸਾਰਨ ਵਾਲੀ ਵੀ ਚੰਗੀ ਜੇ ਗਾਂਹ ਨਿਕਲ ਆਈ, ਮੈਂ ਤੁਹਾਨੂੰ ਪਤਾ ਜੇ ਗੱਲ ਗਿਣੀ ਤੇ ਵੀਰ ਜੀ ਮੇਰੇ ਹਿਸਾਬ ਨਾਲ ਤੇ ਜਿਹੜਾ ਵਾ ਮੰਨ ਲਓ ਰੇਟ ਕਿਹੜਾ ਵਾ, 2 ਨੰਬਰ ਵਾਲਾ ਹੀ ਰੇਟ ਆ, ਬਾਕੀ ਨਹੀਂ ਆਪਾਂ ਉਧਰ ਨੂੰ ਨਾ ਕੋਈ ਫੋਨ ਲਾਵੇ।
ਬਿਲਕੁਲ ਬਿਲਕੁਲ। 46,000 ਦੀ ਦੋਸਤੋ ਮੈਂ ਆ, ਬਾਕੀ ਤੁਹਾਡੇ ਘਰੇ ਟਿਕ ਗਈ, ਵੰਡ ਵੁੰਡ ਪਾਉਂਦੇ ਰਿਹਾ ਜੇ, ਹੋ ਸਕਦਾ 5 ਦਾ 6 ਚ ਆਉਂਦੀ ਰਵੇ।
ਹਾਂ
ਬਾਕੀ ਅੱਗੇ ਆਉਣ ਵਾਲੇ ਸਮੇਂ ਦੇ ਵਿੱਚ ਫੇਰ ਨਿੱਤਰ ਆਈ ਕਰਮ ਵਾਲੀ ਠਹਿਰ ਗਈ, ਠੀਕ ਹੈ ਜੀ, ਅਗਲੇ ਸੂਬੇ ਲਈ ਤੇ ਫਿਰ ਮੌਜ ਬਣਾ ਛੱਡਣੀ ਹੈ।
ਹਾਂ। ਹਾਂਜੀ।
ਸੋ 46 47 ਹਜ਼ਾਰ ਵਾਲੇ ਦੇ ਪੜਤੇ ਕੁਝ ਨਹੀਂ ਹੈਗੇ ਗੇ।
ਹਾਂ।
ਮੁੱਲ ਬਹੁਤ ਜ਼ਿਆਦਾ ਹੋਏ ਪਏ ਆ, ਠੀਕ ਹੈ ਜੀ। ਬਾਕੀ ਚਲੋ ਬਾਜ਼ਾਰ ਦੇ ਹਿਸਾਬ ਨਾਲ ਠੰਡੇ ਮੱਠੇ ਅਪ ਡਾਊਨ ਹੁੰਦੀ ਰਹਿੰਦੀ ਆ ਰੇਟ ਦੇ ਵਿੱਚ।
ਹਾਂ।
ਇਹ ਅੱਜ 46,000 ਦੀ।
ਹਾਂਜੀ, ਇਹ ਵੀਰ ਜੀ 46,000 ਦੀ ਪਹੁੰਚ ਹੋਊ, ਮੁੱਲ 50 55 ਜੀ।
46,000 ਦੀ ਪਹੁੰਚ ਹੋ ਜਾਊਗੀ, ਠੀਕ ਆ ਜੀ।
ਹਾਂਜੀ ਹਾਂਜੀ ਹਾਂਜੀ, ਪਹੁੰਚ ਹੀ ਕਰ ਦਾਂਗੇ ਵੀਰ ਜੀ।
ਪਹੁੰਚ ਹੋ ਜਾਊਗੀ ਝੰਡੇ ਵੀਰ 100 ਕਿਲੋਮੀਟਰ ਤੱਕ ਨਾ।
ਹਾਂਜੀ, 100 ਕਿਲੋਮੀਟਰ ਤੱਕ ਵੀਰ ਜੀ।
ਠੀਕ ਆ ਭਾਜੀ।
ਹਾਂਜੀ
ਅੱਗੇ ਦੋਸਤੋ ਨੈਕਸਟ ਆਪਾਂ ਤੁਹਾਨੂੰ ਦਿਖਾਉਣੇ ਆ ਇੱਕ ਵੈੜ ਤੋਕੜ ਕੋਈ ਮੰਨ ਲੇ। ਝੰਡੇ ਵੀਰ, ਦੁੱਧ ਥੱਲੇ ਕਿੰਨਾ ਇਸ ਵਕਤ?
ਹਾਂਜੀ। ਇਹਦੇ ਕੋਲੇ ਦੁੱਧ ਹੈਗਾ ਜੀ ਵੀਰ ਜੀ ਹੁਣ ਇਸ ਟਾਈਮ 9-10 ਕਿਲੋ ਦੇ ਕਰੀਬ।
9-10 ਕਿਲੋ ਦੇ ਤਕਰੀਬ ਕਰੀਬ ਇਹਦਾ ਦੁੱਧ ਹੈਗਾ, 9-10 ਕਿਲੋ।
ਹਾਂ ਹਾਂਜੀ ਹਾਂਜੀ। ਹਾਂ
ਹਾਈਟ ਕੱਦ ਬੁੱਤ ਵਾਲੀ ਹੈ, ਕੋਈ ਅੱਗੇ ਬਣੀ ਸੌਰੀ ਦਾ ਵੇਰਵਾ ਤਾਂ ਨਹੀਂ ਹੈਗਾ?
ਹਾਂਜੀ, ਬਣੀ ਸੌਰੀ ਹੈਗੀ ਵੀਰ ਜੀ।
ਕਿੰਨੇ ਟਾਈਮ ਦੀ?
ਇਹਨੂੰ ਹੋ ਗਏ ਅੱਜ ਵੀਰ ਜੀ ਮੇਰੇ ਹਿਸਾਬ ਨਾਲ 20 ਦਿਨ 25 ਦਿਨ ਹੋ ਗਏ ਬਣੀ ਨੂੰ।
ਠੀਕ ਆ। ਲੈ ਵੀ ਨਿੱਕੇ ਵੀਰ ਮਾੜਾ ਖੋਲ ਕੇ ਤੋੜ ਕੇ ਦਿਖਾ ਦੇ।
ਹਾਂਜੀ ਹਾਂਜੀ। ਤੇ ਹਾਂ
ਦੋਸਤੋ ਵੱਡੀ ਵੈੜ ਆ, ਤੁਹਾਨੂੰ ਕੱਦ ਹਾਈਟ ਇੱਕ ਵਾਰੀ ਆਪਾਂ ਮੈਂਸ਼ਨ ਕਰ ਦਈਏ। ਵੱਡੀ ਆ, ਬੇਲ ਬੂਲ ਸਪੈਸ਼ਲ ਆ ਤੇ ਸੂਬੇ ਗਾਂ ਸੂਪੀ ਕਰਮਾਂ ਦੀ ਨਿਕਲ ਆਈ ਤੇ ਗਾਂ ਤੀਜੇ ਕੁ ਸੂਬੇ ਦੀ ਸ਼ਾਇਦ ਹੋਵੇਗੀ, ਹਨਾ।
ਹਾਂਜੀ, ਤੀਜੇ ਤੀਜੇ ਵੀ ਆ ਵੀਰ ਜੀ ਗਾੜੀ। ਚਲੋ ਇਹ ਆ ਵੀ ਸਾਰੇ ਪੈਰ ਪੈਰ ਪੂਰ ਵੇਖ ਲਓ ਵੀਰ ਜੀ, ਤੋਰਾ ਤਾਰਾ ਵੇਖੋ ਵਹਿੜਾਂ ਵਾਲਾ ਵਾ ਕਰਮਾਂ ਵਾਲੀ ਨੂੰ।
ਬਾਕੀ ਹਰੇਕ ਭਰਾ ਦੀ ਆਪੋ ਆਪਣੀ ਸਮਝ ਆ, ਆਪਣੀ ਸਮਝ ਵੇਖ ਲੈ। ਹਾਂ
ਕੋਈ ਇਹ ਨਹੀਂ ਵੀ ਮੰਨ ਲਓ ਕੋਈ ਮੰਨ ਲਓ ਵੀ ਕਿੱਦਾਂ ਵਾ ਕੋਈ ਗਾਮਚੀਆਂ ਦੇਖਦੀਆਂ ਚ।
ਹਾਂ। ਸੋ 9-10 ਕਿਲੋ ਭਾਰਾਂ ਇਹਦੇ ਥੱਲੇ ਹੁਣ ਮੌਕੇ ਤੇ ਮੌਜੂਦ ਆ, 9-10 ਕਿਲੋ, ਠੀਕ ਆ ਜੀ।
ਹਾਂਜੀ ਹਾਂ ਹਾਂਜੀ।
ਕਿਸੇ ਭਰਾ ਨੇ ਡੰਗ ਚਾਹ ਪਾਣੀ ਦਾ ਸਾਰਨਾ, ਫੈਮਿਲੀ ਵੱਡੀ ਆ ਚਾਹੇ ਛੋਟੀ ਆ, ਹਰੇਕ ਭਰਾ ਨੂੰ ਹੁੰਦਾ ਵੀ ਡੰਗ ਸਾਰਨਾ, ਛੋਟਾ ਥੋੜਾ ਰੇਟ ਪੜਤਾ ਜਾਇਜ਼ ਹੋਵੇ ਤੇ ਪੜਤਾ ਵੀ ਜਾਇਜ਼ ਰਹੂਗਾ।
ਹੂੰ ਹੂੰ ਹੂੰ
ਬਾਕੀ ਵੈੜ ਵੀ ਤੁਸੀਂ ਵੇਖ ਸਕਦੇ ਜੇ ਕਿ ਬਣੀ ਸੌਰੀ ਵੀ ਆ।
ਹੂੰ।
ਸੋ ਜਿੰਨੇ ਕੁ ਦਿਨਾਂ ਦੀ ਕੋਈ 20 ਦੀ ਚਾਹੇ 25 ਦਿਨਾਂ ਦੀ ਬਣੀ ਸੌਰੀ ਆ, ਤੇ ਜੇਕਰ ਕਰਮ ਵਾਲੀ ਨਿਕਲ ਆਈ, ਠੀਕ ਆ ਜੀ, ਉਹ ਵੀ ਕਿਸੇ ਭਰਾ ਦਾ ਲੱਕ ਆ।
ਲੈ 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 ਲੈ। ਹੂੰ ਹਾਂਜੀ।
ਬਾਕੀ ਚਾਰੇ ਥਾਣਾ ਕੋਈ ਫੋੜ ਛਾਂਗ ਨਹੀਂ ਗੀ।
ਹੂੰ।
ਆਹ ਦੇਖੋ
ਬਾਕੀ ਇਹ ਗੱਲ ਹੈਗੀ ਜਿੰਨੇ ਚਲੋ ਵੀਰ ਜੀ ਆਪਾਂ ਡੰਗਰ, ਚਲੋ ਇਹ ਆ ਵੀ ਜਿਸ ਤਰ੍ਹਾਂ ਮੰਨ ਲਓ ਬਣੇ ਸਹੁਰੇ ਆ ਨਾ, ਅਜੇ ਤੱਕ ਇਹ ਨਹੀਂ ਵੀ ਬਣੇ ਆ ਸੌਣ ਦੇ ਅਗਲੇ ਦਊਗੀ ਵੀਰ ਜੀ।
ਸੱਜਰ ਬਾਹਰ ਦਾ ਮੈਨੂੰ ਲੱਗਦਾ 20-22 ਲੀਟਰ ਤੋਂ ਬਾਹਰ ਬਾਹਰ ਚੱਲਣ ਵਾਲੀ ਆ, ਹਨਾ।
ਹਾਂਜੀ ਹਾਂਜੀ, 22-23 ਲੀਟਰ ਦੁੱਧ ਦਿੰਦੀ ਰਹੀ ਕਰਮ ਵਾਲੀ।
ਤੇ ਹੁਣ ਤਕਰੀਬਨ ਚਲੋ ਆਪਾਂ ਨੂੰ ਸਮੇਂ ਦਾ ਨਹੀਂ ਪਤਾ ਵੀ ਕਦੋਂ ਦੀ ਸੂਈ ਅਕਸਰ ਤੋਕੜ।
ਹਾਂ, ਤੇ ਸੂਈ ਨੂੰ ਵੀਰ ਜੀ ਇਹਨੂੰ 3 3.5 ਮਹੀਨੇ ਹੀ ਹੋਏ ਅਜੇ ਸੂਈ ਨੂੰ।
ਹਾਂ
ਜੈਸਾ ਬਾਕੀ ਦੁੱਧ ਵਾਲੀ ਆ ਵੈੜ।
ਹਾਂ ਹਾਂ।
ਹਾਂ, ਉਹ ਕੋਈ ਉਹ ਤੂੜੀ ਤਾੜੀ ਪਾਉਣ ਤੋਂ ਉਹਨੂੰ ਵਿਚਾਰੇ ਨੂੰ ਮਨਾ ਕਰਤਾ ਡਾਕਟਰ ਨੇ, ਉਹਨਾਂ ਤਾਂ ਦਿੱਤੀ ਵੈੜ ਥੋੜੀ ਜੀ, ਆਂਦਾ ਵੀ ਛੇਤੀ ਫਿੱਕੀ ਹੋ ਗਈ ਆ।
ਚਲੋ ਮਜਬੂਰੀਆਂ ਹੋ ਜਾਂਦੀਆਂ ਨੇ 100। ਤੇ ਇਹ ਝੰਡੇ ਫਿਰ ਕੀ ਮੁੱਲ ਕਰਤਾ ਇਹਦਾ?
ਹਾਂਜੀ ਹਾਂਜੀ ਹਾਂਜੀ। ਇਹ ਵੀਰ ਜੀ ਇਹਦਾ ਮੁੱਲ ਭਾਵੇਂ ਕਰ ਲਈਏ 35 ਤੇ ਭਾਵੇਂ ਕਰ ਲਈਏ 34 ਤੇ ਭਾਵੇਂ ਜੋ ਮਰਜ਼ੀ ਹੈ ਵੀਰ ਜੀ, 30,000 ਚ ਪਹੁੰਚ ਹੋ ਜੂਗੀ।
30,000 ਚ ਪਹੁੰਚਾ ਦੋ।
ਹਾਂਜੀ ਹਾਂਜੀ ਹਾਂਜੀ, 30,000 ਚ ਪਹੁੰਚ ਹੋ ਜੂ। ਵੱਛੀ ਵੇਖ ਲਓ ਕਿੱਡੀ ਆ। ਤੇ ਵੀਰ ਜੀ ਬਾਕੀ ਇਹ ਗੱਲ ਹੈਗੀ ਜੀ ਵੀ ਦਵਾ ਦਵ ਮੇਰਾ ਵੀਰ ਕੋਈ AI ਕਰਾਉਣ ਦਾ ਨਾਂ ਨਾ ਲਵੇ, ਇਹਨੂੰ ਚੈੱਕ ਕਰਾ ਲੇ ਮਹੀਨੇ ਦੇ ਵਿੱਚ ਵਿੱਚ, 45 ਦਿਨਾਂ ਦੇ ਵਿੱਚ ਵਿੱਚ ਚੈੱਕ ਕਰਾਵੇ, ਵੈੜ ਸੂਣ ਵਾਲੀ ਨਿਕਲਣੀ ਜੇ 20 ਮੰਨ ਲਓ 100 ਚੋਂ 100%।
ਹਾਂ ਹਾਂ, ਬਿਲਕੁਲ ਬਿਲਕੁਲ। ਚਲੋ ਬਹੁਤ ਵਧੀਆ ਗੱਲ ਜੇ ਨਿਕਲ ਆਵੇ 30,000 ਦੇ ਵਿੱਚ।
ਹਾਂਜੀ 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 ਹਾਂਜੀ। ਹਾਂ
ਇੱਕ ਦੋਸਤੋ ਕੱਟੀ ਦਿਖਾਉਣੇ ਆ, ਬੜੀ ਪਿਆਰੀ ਇਧਰ ਕੱਟੀ ਝੰਡਾ ਵੀਰ ਲੈ ਕੇ ਆਇਆ।
ਹਾਂ
ਬਾਕੀ ਤੁਹਾਨੂੰ ਇੱਧਰ ਦਿਖਾਉਣੇ ਆਪਾਂ, ਸ਼ੋਅ ਛਾਪਾ ਵਿਖਾਉਣੇ ਬਾਅਦ ਵਿੱਚ, ਪਹਿਲਾਂ ਇੱਧਰ ਵੇਖੋ।
ਹਾਂ, ਝੋਲੀ ਵੇਖੋ ਜੀ, ਥਣ ਵੇਖੋ ਕਿੱਦਾਂ ਐ ਮਾਈ ਪੀੜੀਆਂ ਦੇ ਪਾਵਿਆਂ ਵਾਂਗੂ ਲੱਗੇ ਕੱਟੀ ਦੇ ਹੈ।
ਆਹ ਠੀਕ ਆ ਜੀ। ਸੋ ਪੈ ਦੋਸਤੋ ਮਕਾਲ ਹੀ ਜਾਣੀ ਹੈ ਵੀ ਮੈਂ ਲੈਣੀ ਹੈ ਤੇ ਮੈਂ ਲੈਣੀ, ਉਹ ਗੱਲਬਾਤ ਹੋ ਜਾਣੀ ਹੈ।
ਹਾਂ,
ਤੇ ਕੱਟੀ ਤੁਹਾਨੂੰ ਆਪਾਂ ਪ੍ਰੋਪਰ ਇੱਧਰ ਬਾਹਰ ਕੱਢ ਕੇ ਤੋੜ ਕੇ ਦਿਖਾਉਣੀ ਹੈ। ਤੇ ਕਿੰਨੀ ਕੁ ਉਮਰ ਝੰਡੇ ਵੀਰੇ ਦੀ ਹੋਊਗੀ?
ਉਮਰ ਇਹਦੀ ਵੀਰ ਜੀ ਮੇਰੇ ਹਿਸਾਬ ਨਾਲ ਮੰਨ ਲਓ ਸਾਲ ਕੁ ਦੇ ਲਾਗੇ ਬੰਨੇ ਆ।
ਸਾਲ ਕੁ ਦੇ ਲਾਗੇ ਬੰਨੇ ਬਾਬੀ, ਸਾਲ ਕੁ ਦੇ ਲੱਗ ਸਮ ਜਿਹੜੀ ਇਹਦੀ ਉਮਰ ਆ।
ਹਾਂਜੀ ਹਾਂਜੀ, ਸਾਲ ਤੋਂ ਮੰਨ ਲਓ ਇਹ ਗੱਲ ਹੈਗੀ ਆ। ਹਾਂ ਹਾਂ ਹਾਂ
ਕੱਟੀ ਦਾ ਤੋਰਾ ਤੁਸੀਂ ਚੈੱਕ ਕਰ ਸਕਦੇ ਜੇ, ਹਾਈਟ ਲੈਂਥ ਜਿੱਡਾ ਕੁ ਬੱਚਾ 9 ਮਹੀਨਿਆਂ ਦਾ, 8-9 ਮਹੀਨਿਆਂ ਦਾ, ਸਾਲ ਦਾ ਨਾਰਮਲ ਸਾਂਭ ਸੰਭਾਲ ਦੇ ਵਿੱਚ ਪਸ਼ੂ ਜਿਹੜੇ ਭਰਾ ਸਾਂਭਦੇ ਆ, ਓਡਾ ਕੁ ਬੱਚਾ ਤੁਸੀਂ ਵੇਖ ਸਕਦੇ ਜੇ।
ਹਾਂ।
ਕੱਟੀ ਚੰਗੀ ਆ, ਪਤਲੇ ਪਿੰਡੇ ਦੀ ਆ, ਸਿੰਗ ਸੁੰਗ ਗੋਲ ਕਰ ਲਿਆ ਇਹਨੇ ਕਰਮਾਂ ਵਾਲੀ ਨੇ।
ਹਾਂਜੀ ਹਾਂਜੀ ਹਾਂਜੀ।
ਤੇ ਥਣ ਤੁਹਾਨੂੰ ਆਪਾਂ ਪਹਿਲਾਂ ਦੱਸ ਦਿੱਤਾ, ਠੀਕ ਆ ਜੀ। ਥਣ ਲੇਵੇ ਨੂੰ ਵੇਖ ਕੇ, ਕੱਟੀ ਦੇ ਝੋਲੀ ਝਾਲੀ ਵੇਖ ਕੇ ਤੇ ਹਰੇਕ ਨੇ ਆਖਣਾ ਵੀ ਚਲੋ ਖਰੀਦਦਾਰੀ ਕਰੀਏ। ਆਹ ਦੇਖੋ, ਆਹ ਦੇਖੋ, ਆਹ ਦੇਖੋ, ਠੀਕ ਆ। ਸੋ ਨਿਖੜਵਾ ਥਣ ਆ, ਬੜਾ ਗੈਪ, ਬਾਕੀ ਸਪੇਸ ਗੈਪ ਚੰਗੀ ਹੈ, ਠੀਕ ਆ। ਸੋ ਕੱਟੀ ਸਾਰੀ ਚੰਗੀ ਆ, ਬੂਥੀ ਬਾਥੀ ਤੁਹਾਨੂੰ ਵਿਖਾ ਦਈਏ। ਆ ਦੇਖੋ, ਛੋਟਾ ਸਿੰਗ, ਬਹੁਤ ਵਧੀਆ ਝੰਡੇ।
ਬਹੁਤ ਸ਼ੌਕੀਨ ਆ ਵੀਰ ਜੀ। ਬਾਕੀ ਇਹ ਗੱਲ ਹੈਗੀ ਆ ਵੀ ਚਲੋ ਭਾਵੇਂ ਕਿੱਦਾਂ ਵੀ ਆ, ਚਲੋ ਕਰਮਾਂ ਵਾਲੀ ਜਿਹੜਾ ਵਾ ਕੋਈ ਮਹੀਨਾ 2 ਮਹੀਨੇ ਸਾਂਭ ਕੇ ਤੇ ਤੁਹਾਨੂੰ ਪਤਾ ਵਾ ਬੰਦ ਦੇ ਕਾਬਲ ਚ ਚੱਲ ਜਾਣੀ ਆ ਕਰਮਾਂ ਵਾਲੀ।
ਹਾਂ ਹਾਂ, ਇਹ ਪੁੱਲਾਂ ਤਾਰ ਦਿੰਦੀਆਂ ਨੇ ਕਰਮਾਂ ਵਾਲੀਆਂ, ਪਰੀਆਂ ਨੇ।
ਹਾਂ ਕਤਾ ਤੇ ਹਾਂਜੀ ਹਾਂਜੀ ਭਰੀਆਂ ਵਾ। ਜੇ ਮੰਨ ਲਓ ਇਹ ਗੱਲ ਹੈਗੀ ਆ ਫਿਰ ਕੋਈ ਲਿੱਸੀ ਨਹੀਂ ਵੀਰ ਜੀ, ਰਾਜੀ ਆ।
ਹਾਂ ਹਾਂ, ਲੈ ਵੀ ਝੰਡੇ ਵੀਰ, ਕਿੰਨੇ ਦਾ ਨਗ ਦੇਣਾ ਛੋਟਾ ਇਹ?
ਇਹ ਵੀਰ ਜੀ 20,000 ਦੀ ਦੇ ਦਈਏ।
ਘੱਟ ਮੰਗਿਆ, 25 ਨਹੀਂ ਮੰਗਿਆ,
ਹੈਂ ਹੈਂ ਜਾਇਜ਼ ਦੇਣੀ ਆ?
ਆਪਾਂ ਜਾਇਜ਼ ਦੇਣੀ ਆ। ਆਹੋ, ਅੱਗੋਂ ਖਰੀਦਣ ਵਾਲੇ ਵੀ ਆਪਣੇ ਸੱਜਣ ਆ ਜੀ।
ਜਾਇਜ਼ ਫਿਰ ਵੀਰ ਜੀ 2000 ਸਿੱਧਾ ਹੀ, 2000 ਸਿੱਧਾ ਹੀ ਵੀਰ ਜੀ 18,000 ਦੀ ਦੇ ਦਈਏ। ਕੱਟੀ ਚੰਗੀ ਜੇ, ਬਹੁਤ ਜ਼ਿਆਦਾ ਬਰੀਡ ਵਾਲੀ ਜੇ ਕੱਟੀ।
18 ਦੀ। ਹਾਂ,
ਮੰਨ ਲਓ ਇਹ ਗੱਲ ਹੈਗੀ 20-22,000 ਦੀ ਹੈਗੀ, ਕੱਦ ਕਾਠੇ ਵਾਲੀ ਆ, ਲੰਮੀ ਲੰਮੀ ਲੰਬਾਈ, ਚਲੋ ਇਹ ਗੱਲ ਹੈਗੀ ਚੰਗੀ ਆ।
ਨਹੀਂ ਚੰਗੀ ਆ। 16-16 ਹਜ਼ਾਰ ਚ ਨਹੀਂ ਪੁੱਗਦੀ
ਨਹੀਂ 16 ਚ ਵੀਰ ਜੀ ਜ਼ਿਆਦਾ ਕੰਮ ਖਰਾਬ ਹੋ ਜਾਣਾ।
ਤੇ 17 ਚ ਕਰਦੇ ਫਿਰ।
ਚੱਲ 17 ਚ ਕਰ ਦੋ ਕੋਈ 17 ਦੀ।
ਆਹ ਕੰਮ ਆਪਾਂ ਦੱਸ ਕੇ ਭੈਣ ਭਰਾ ਨੂੰ ਨਾਰਾਜ਼ ਨਾ ਕਰੀਏ।
ਨਹੀਂ ਨਹੀਂ ਕੋਈ ਗੱਲ ਨਹੀਂ, ਇਹ ਗੱਲ ਹੈਗੀ ਆ।
ਲਓ ਵੀ ਇਹ ਕੱਟੀ ਦੋਸਤੋ, ਮੇਰਾ ਭਰਾ ਵੇਖੋ, ਮਾਲ ਲੱਖਾਂ ਦੇ ਵਿੱਚ, 1.25 ਲੱਖਾਂ ਦੇ ਵਿੱਚ, 1.5 ਲੱਖਾਂ ਦੇ ਵਿੱਚ ਹੋਇਆ ਪਿਆ।
ਹਾਂ ਹਾਂ ਤੇ ਬਾਕੀ ਇਹ ਗੱਲ ਹੈਗੀ ਵੀਰ ਜੀ 17 ਦੇ ਵਿੱਚੋਂ ਮੇਰਾ ਵੀਰ ਕੋਈ ਸੌਦਾ ਨਾ 17 ਵਾਲਾ ਹੀ ਫੋਨ ਲਾਵੇ।
ਚਲੋ ਕੋਈ ਹਾਂ
17 ਚੋਂ ਨਹੀਂ ਮੰਨ ਲਓ ਕੋਈ ਵੀ ਇਹ ਗੱਲ ਹੈਗੀ, ਕੋਈ ਆਏ ਗਏ ਭੈਣ ਭਰਾ ਦਾ ਇੱਕੋ 100 ਰੁਪਈਆ ਛੋੜ ਛੱਪਾ ਹੀ ਹੋਊਗਾ।
ਠੀਕ ਆ,
ਤੇ ਮੰਨ ਲਓ ਇਹ ਗੱਲ ਹੈਗੀ ਆ ਵੀ ਮੰਨ ਲਓ ਵੀ ਹੋਰ ਨਹੀਂ ਜੇ ਕੋਈ ਵਾਧਾ ਘਾਟਾ ਫਿਰ ਹੋਣਾ।
ਠੀਕ ਆ। ਲਓ ਵੀ ਇਹ ਜਿਹੜੇ ਤੁਸੀਂ ਐਨੀਮਲ ਤੁਹਾਨੂੰ ਵੱਡੇ ਦਿਖਾਏ ਨਾ, ਇਹ ਜਿਹੜੇ ਏਰੀਏ ਦੇ ਵਿੱਚ ਜਾਣੇ ਆ, ਤੇ ਜੇ ਉਧਰਲੇ ਏਰੀਆ ਵਾਲਾ ਹੀ ਮੇਰਾ ਭਰਾ ਇਹ ਹੋਇਆ ਤੇ ਨਾਲ ਤੁਹਾਡੇ ਡਿਲੀਵਰੀ ਹੋ ਜੂਗੀ 100 ਕਿਲੋਮੀਟਰ ਤੱਕ ਹੀ।
ਹਾਂਜੀ ਹਾਂ ਹਾਂ ਹਾਂਜੀ ਹਾਂਜੀ
ਮਤਲਬ ਇਹ ਵੀ ਉਧਰਲੇ ਪਾਸੇ ਪਸ਼ੂ ਜਾਣਾ ਹੋਵੇ ਤੇ ਇਹ ਡਿਲੀਵਰੀ ਹੋ ਜੂਗੀ।
ਹਾਂ
ਜਿਹੜਾ ਮੇਰਾ ਵੀਰ ਆਣ ਕੇ ਆਪ ਕੋਈ 1500 ਦਾ ਲਾਗੇ ਬੰਨੋਂ ਖਰਚਾ ਕਰਕੇ ਗੱਡੀ ਦਾ ਲੈ ਕੇ ਜਾਣਾ ਚਾਹੁੰਦਾ ਤੇ ਲੈ ਕੇ ਜਾ ਸਕਦੇ ਜੀ।
ਹਾਂ ਹਾਂਜੀ ਲੈ ਕੇ ਜਾ ਸਕਦਾ।
ਤੇ ਬਾਕੀ ਜੇ ਉਹਨਾਂ ਜਗ੍ਹਾ ਤੋਂ ਇਹ ਮੱਝ ਝੋਟੀ ਵਹਿੜ ਜਾਣੀ ਆ, ਠੀਕ ਆ ਜੀ, ਤੇ ਉਧਰਲੇ ਪਾਸੇ ਤੁਸੀਂ ਹੋ ਤੇ ਇਹ ਕੱਟੀ ਨਾਲ ਹੀ ਝੰਡਾ ਵੀਰ ਪਾ ਦੇਊਗਾ, ਠੀਕ ਆ।
ਹਾਂਜੀ ਹਾਂ ਹਾਂਜੀ ਹਾਂਜੀ ਨਾਲ ਹੀ ਪਾ ਦਾਂਗੇ ਜੀ।
ਤੇ ਇਹ ਅੱਜ ਦੋਸਤੋ ਐਨੀਮਲ ਸੀਗੇ, ਉਮੀਦ ਕਰਦੇ ਹਾਂ ਚੰਗੇ ਲੱਗੇ ਹੋਣਗੇ। ਪਸ਼ੂ ਸਾਫ ਸੁਥਰੇ ਆ, ਜਿੰਨੀ ਤਸੱਲੀ ਨਾਲ ਦਿਖਾ ਸਕਦੇ ਸੀਗੇ ਦਿਖਾ ਦਿੱਤੇ ਆ। ਇੱਥੇ ਪਹੁੰਚੋ, ਤਸੱਲੀ ਕਰੋ। ਝੰਡੇ ਇੱਕ ਵੀਰ ਨੰਬਰ ਆਪਣੇ ਕਰਦੇ ਸਾਂਝੇ।
ਨੰਬਰ ਹੈ ਜੀ 98724 39717, ਦੂਜਾ ਨੰਬਰ 8264720068, ਪਿੰਡ ਕੈਰੋਂ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ।
ਤਰਨ ਤਰਨ, ਠੀਕ ਹੈ ਮਹਾਰਾਜ।
ਹਾਂਜੀ ਹਾਂ
ਲਓ ਵੀ ਇਹ ਨੰਬਰ ਦੋਸਤੋ ਚੱਲਣ ਡਿਆ ਸਕਰੀਨ ਤੇ। ਧੰਨਵਾਦ ਵੀਡੀਓ ਵੇਖਣ ਦੇ ਲਈ, ਸਪੋਰਟ ਕਰਨ ਦੇ ਲਈ, ਸ਼ੇਅਰ ਕਰਨ ਦੇ ਲਈ।
ਛੱਡ ਜਾਂ ਫੜ ਫੜ ਬਾਲਟੀ।
ਮਿਲਦੇ ਆ ਇੱਕ ਨਵੀਂ ਅਪਡੇਟ ਨਾਲ। ਸਾਰਿਆਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।